ਉਹ ਯਾਰ, ਸੀਵ ਫੜਾਈ ਆ, ਚਾਹ ਪਾਉਂਦੇ ਜਾ ਕੇ। ਇਹਨੂੰ ਕਹਿੰਦੇ ਆ ਸੀਵ? ਇਹਨੂੰ ਇਹਨੂੰ ਯਾਰ, ਅੱਛਾ ਇਹਨੂੰ, ਉਹ ਯਾਰ ਸੀਵ ਕਹਿੰਦੇ ਆ ਚਾਹ ਪਾਉਣੀ ਨੂੰ, ਜਿਹਦੇ ਨਾਲ ਆਪਾਂ ਚਾਹ ਪੁਣਦੇ ਹੁੰਨੇ ਆ। ਇਹਦਾ ਮੀਨਿੰਗ ਵੀ ਦੱਸ ਦੇਣਾ। ਹੁਣ ਆ ਛਣਨੀ ਨੂੰ ਕਹਿੰਦੇ ਆ ਸਿਫਟਰ। ਕੀ ਕਹਿੰਦੇ ਆ? ਜਿਹਦੇ ਨਾਲ ਆਪਾਂ ਆਟਾ ਛਣਦੇ ਆ, ਯਾਨੀ ਕਿ ਸਿਫਟਰ। ਇਹਦਾ ਵੀ ਮੀਨਿੰਗ ਦੱਸ ਦੇ। ਅੱਛਾ ਇਹਨੂੰ, ਇਹਦੇ ਵਿੱਚ ਆਪਾਂ ਕੀ ਕਰਦੇ ਆ? ਤੇਲ ਦੇ ਵਿੱਚੋਂ ਐਵੇਂ ਐਵੇਂ ਕਰਕੇ ਪੂਰੀਆਂ ਕੱਢਦੇ ਆ ਨਾ, ਇਹਨੂੰ ਕਹਿੰਦੇ ਆ ਪਰਫੋਰੇਟਡ ਸਪੂਨ। ਚੱਲ ਫਿਰ ਇਹਦਾ ਵੀ ਮੀਨਿੰਗ ਦੱਸ ਦੇ। ਅੱਛਾ, ਪਕੌੜੇ ਤਾਂ ਤੂੰ ਕੱਢੇ ਹੋਣਗੇ ਨਾ, ਪਕੌੜੇ ਕਿਵੇਂ ਕੱਢਦੀ ਹੁੰਦੀ ਆ ਜਦੋਂ ਖਾਣੇ ਹੁੰਦੇ ਆ ਮੀਂਹ ਵਾਲੇ ਮੌਸਮ ਦੇ ਵਿੱਚ? ਇਹਨੂੰ ਕਹਿੰਦੇ ਆ ਸਪਾਈਡਰ। ਇਹਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ, ਆ ਵੀ ਦੱਸ ਦੇ। ਅੱਛਾ, ਆਪਾਂ ਨਾ ਕਈ ਵਾਰ ਕੀ ਕਹਿੰਦੇ ਹੁੰਦੇ ਆ, ਪਾਸਤਾ ਵਗੈਰਾ ਜਾਂ ਕੋਈ ਵੀ ਧਨੀਆ ਵਗੈਰਾ ਸੁਕਾਉਂਦੇ ਆ, ਤੇ ਇਹਨੂੰ ਕਹਿੰਦੇ ਆ ਕੋਲੈਂਡਰ। ਠੀਕ ਹੈ ਜੀ। ਅੱਛਾ, ਹੁਣ ਸਾਰੇ ਜਾਣੇ ਮੈਨੂੰ ਇਹ ਦੱਸੋ ਕਿ ਜਿਹਦੇ ਤੇ ਤੁਸੀਂ ਰੋਟੀ ਬਣਾਉਂਦੇ ਹੋ, ਤਵੇ ਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਨੇ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਜੁੜੇ ਰਹੋ Punjab Adda two four seven ਦੀ ਅਫੀਸ਼ੀਅਲ YouTube channel ਦੇ ਨਾਲ।